ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੇਰਗਿੱਲ ਕਿਚਨ ਤੇ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਸ਼ਲਗਮ ਦੀ ਸਬਜ਼ੀ। ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਊਗੀ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਲਓ ਜੀ, ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਲਿਆ ਜੀ 1 ਕਿਲੋ ਬਰੀਕ ਕੱਟਿਆ ਸ਼ਲਗਮ ਜੀ, ਨਾਲ ਲਿਆ ਜੀ ਬਰੀਕ ਕੱਟੇ ਪਿਆਜ਼ ਤੇ ਨਾਲ ਹੀ ਲਿਆ ਜੀ ਬਰੀਕ ਕੱਟਿਆ ਅਦਰਕ, ਬਰੀਕ ਕੱਟਿਆ ਲਸਣ, ਬਰੀਕ ਕੱਟਿਆ ਟਮਾਟਰ ਤੇ ਬਰੀਕ ਕੱਟਿਆ ਹੀ ਧਨੀਆ ਲਿਆ ਜੀ ਤੇ ਨਾਲ ਲਈ ਹੈ ਜੀ ਹਰੀ ਮਿਰਚ ਤੇ ਨਾਲ ਹੀ ਲਿਆ ਜੀ ਖੜੇ ਮਸਾਲੇ, ਛੋਟੀ ਇਲਾਇਚੀ ਲਈ ਹੈ ਜੀ, ਲੌਂਗ ਲਿਆ ਜੀ, ਸਾਬਤ ਧਨੀਆ ਲਿਆ ਜੀ, ਕਾਲੀ ਮਿਰਚ ਲਈ ਹੈ ਤੇ ਜੀਰਾ ਲਿਆ ਜੀ। ਨਾਲ ਹੀ ਲਿਆ ਜੀ ਲੂਣ, ਮਿਰਚ ਮਸਾਲਾ, ਹਲਦੀ ਤੇ ਨਾਲ ਹੀ ਲਿਆ ਜੀ ਇੱਕ ਕੜਛੀ ਸਰ੍ਹੋਂ ਦਾ ਤੇਲ ਤੇ ਨਾਲ ਹੀ ਲਿਆ ਜੀ ਬਟਰ ਤੇ ਇੱਕ ਕੱਪ ਲਿਆ ਜੀ ਪਾਣੀ ਦਾ। ਤੇ ਬਾਕੀ ਮਸਾਲੇ ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਆ। ਲਓ ਜੀ, ਸ਼ਲਗਮ ਬਣਾਉਣ ਦੀ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਲਵਾਂਗੇ ਜੀ 1 ਕੱਪ ਪਾਣੀ। ਪਾਣੀ ਆਪਾਂ ਪਾ ਦਿੱਤਾ ਜੀ ਤੇ ਨਾਲ ਹੀ ਪਾਣੀ ਦੇ ਵਿੱਚ ਪਾਵਾਂਗੇ ਜੀ ਲੂਣ, ਮਸਾਲਾ, ਹਲਦੀ। ਇਹਨੂੰ ਆਪਾਂ ਰਲਾ ਦਾਂਗੇ ਜੀ ਚੰਗੀ ਤਰ੍ਹਾਂ। ਲੂਣ, ਮਸਾਲਾ, ਹਲਦੀ ਆਪਣਾ ਰਲ ਚੁੱਕਾ ਜੀ ਤੇ ਹੁਣ ਐਡ ਕਰਾਂਗੇ ਜੀ ਬਰੀਕ ਕੱਟਿਆ ਸ਼ਲਗਮ। ਲਓ ਜੀ, ਸ਼ਲਗਮ ਆਪਾਂ ਪਾ ਦਿੱਤਾ ਜੀ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਜੀ। ਲਓ ਜੀ, ਸ਼ਲਗਮ ਆਪਣਾ ਰਲ ਚੁੱਕਾ ਜੀ। ਲਓ ਜੀ, ਕੁੱਕਰ ਦਾ ਢੱਕਣ ਕਰ ਦਿੱਤਾ ਜੀ ਆਪਾਂ ਬੰਦ ਤੇ ਹੁਣ ਲਵਾਵਾਂਗੇ 2 ਸੀਟੀਆਂ। ਲਓ ਜੀ, ਸ਼ਲਗਮ ਆਪਣੇ ਚੰਗੀ ਤਰ੍ਹਾਂ ਗਲ ਚੁੱਕੇ ਆ ਜੀ। ਹੁਣ ਇਹਨਾਂ ਨੂੰ ਕੜਛੀ ਦੀ ਮਦਦ ਨਾਲ ਚੰਗੀ ਤਰ੍ਹਾਂ ਫੇਹ ਲਵਾਂਗੇ ਜੀ। ਲਓ ਜੀ, ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਫੇਹ ਲਿਆ ਜੀ। ਸ਼ਲਗਮਾਂ ਦੀ ਤਰੀ ਬਣ ਗਈ ਹੈ ਜੀ। ਤਾਂ ਹੁਣ ਲਾਵਾਂਗੇ ਜੀ ਸ਼ਲਗਮਾਂ ਨੂੰ ਤੜਕਾ। ਸ਼ਲਗਮਾਂ ਨੂੰ ਲਾਉਂਦੇ ਜੀ ਤੜਕਾ। ਸਭ ਤੋਂ ਪਹਿਲਾਂ ਲਿਆ ਜੀ ਪੈਨ। ਪੈਨ ਆਪਣਾ ਹੋ ਚੁੱਕਾ ਜੀ ਗਰਮ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਜੀ ਸਰ੍ਹੋਂ ਦਾ ਤੇਲ ਇੱਕ ਕੜਛੀ।
ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ, ਤਾਂ ਜੋ ਤੇਲ ਕੱਚਾ ਨਾ ਰਵੇ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਜੀ। ਹੁਣ ਐਡ ਕਰਾਂਗੇ ਹਰੀ ਮਿਰਚ ਤੇ ਨਾਲ ਹੀ ਐਡ ਕਰਾਂਗੇ ਜੀ ਖੜੇ ਮਸਾਲੇ। ਮਸਾਲਿਆਂ ਨੂੰ ਥੋੜਾ ਪੱਕਣ ਦੇਵਾਂਗੇ। ਲਓ ਜੀ, ਮਸਾਲੇ ਆਪਣੇ ਪੱਕ ਚੁੱਕੇ ਆ ਜੀ। ਹੁਣ ਐਡ ਕਰਾਂਗੇ ਬਰੀਕ ਕੱਟਿਆ ਲਸਣ। ਲਸਣ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਤੇ ਨਾਲ ਹੀ ਐਡ ਕਰਾਂਗੇ ਜੀ ਬਰੀਕ ਕੱਟਿਆ ਅਦਰਕ। ਅਦਰਕ ਲਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਓ ਜੀ, ਲਸਣ ਅਦਰਕ ਆਪਣਾ ਭੁੱਜ ਕੇ ਚੰਗੀ ਤਰ੍ਹਾਂ ਰੈਡੀ ਹੈ ਜੀ। ਤੇ ਹੁਣ ਐਡ ਕਰਾਂਗੇ ਜੀ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਪਿਆਜ਼ ਕੱਚਾ ਨਾ ਰਵੇ। ਲਓ ਜੀ, ਪਿਆਜ਼ ਆਪਣਾ ਭੁੱਜਣਾ ਸਟਾਰਟ ਹੋ ਗਿਆ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਓ ਜੀ, ਪਿਆਜ਼ ਆਪਣਾ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਭੁੱਜ ਚੁੱਕਾ ਜੀ। ਤੇ ਹੁਣ ਐਡ ਕਰਾਂਗੇ ਜੀ ਲੂਣ, ਮਿਰਚ ਮਸਾਲਾ ਤੇ ਦੇਗੀ ਮਿਰਚ ਜੀ। ਹੁਣ ਮਸਾਲੇ ਨੂੰ ਵੀ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਮਸਾਲਾ ਕੱਚਾ ਨਾ ਰਵੇ ਤੇ ਸਬਜ਼ੀ ਦਾ ਟੇਸਟ ਵਧੀਆ ਬਣੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਤੇ ਹੁਣ ਇਹਦੇ ਵਿੱਚ ਪਾ ਕੇ ਭੁੰਨਾਂਗੇ ਜੀ ਲਾਲ ਟਮਾਟਰ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਟਮਾਟਰ ਕੱਚਾ ਨਾ ਰਵੇ।
ਲਓ ਜੀ, ਟਮਾਟਰ ਭੁੱਜਣਾ ਸਟਾਰਟ ਹੋ ਗਿਆ ਜੀ। ਟਮਾਟਰ ਜਿੰਨਾ ਚਿਰ ਐਂ ਗਲ ਨਹੀਂ ਜਾਂਦਾ ਜੀ, ਉਨਾ ਚਿਰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਓ ਜੀ, ਟਮਾਟਰ ਆਪਣਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ, ਤੜਕਾ ਐਂ ਬਣ ਚੁੱਕਾ ਜੀ ਪ੍ਰੋਪਰ ਤਰੀਕੇ ਨਾਲ। ਤੇ ਹੁਣ ਐਡ ਕਰਾਂਗੇ ਜੀ ਆਪਾਂ ਸ਼ਲਗਮਾਂ ਦੀ ਸਬਜ਼ੀ। ਹੁਣ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਲਓ ਜੀ, ਸ਼ਲਗਮ ਆਪਣੇ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਆ ਜੀ। ਤੇ ਹੁਣ ਆਪਾਂ 10 ਕੁ ਮਿੰਟ ਇਹਨੂੰ ਢੱਕਣ ਦੇ ਕੇ ਸੇਕ ਲਵਾਵਾਂਗੇ ਜੀ, ਤਾਂ ਜੋ ਮਸਾਲਾ ਚੰਗੀ ਤਰ੍ਹਾਂ ਰਚ ਸਕੇ। ਲਓ ਜੀ, ਸਬਜ਼ੀ ਵਿੱਚ ਨੂੰ 5 ਕੁ ਮਿੰਟ ਹੋ ਗਏ ਜੀ। ਹੁਣ ਢੱਕਣ ਚੱਕ ਕੇ ਦੇਖਦੇ ਜੀ ਸਬਜ਼ੀ ਕਿੱਦਾਂ ਬਣੀ। ਲਓ ਜੀ, ਸਬਜ਼ੀ ਨੇ ਘਿਓ ਛੱਡਤਾ ਜੀ। ਸਬਜ਼ੀ ਐਂ ਪ੍ਰੋਪਰ ਤਰੀਕੇ ਨਾਲ ਪੱਕ ਕੇ ਰੈਡੀ ਹੈ ਜੀ। ਦੇਖੋ, ਸਬਜ਼ੀ ਐਂ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਬਣ ਚੁੱਕੀ ਹੈ ਜੀ। ਲਓ ਜੀ, ਸਬਜ਼ੀ ਬਹੁਤ ਵਧੀਆ ਤਰੀਕੇ ਨਾਲ ਬਣ ਚੁੱਕੀ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਕੜਛੀ ਬਟਰ ਦੀ। ਬਟਰ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣ ਜਾਂਦਾ ਜੀ। ਬਟਰ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਪੂਰੀ ਸਬਜ਼ੀ ਦੇ ਵਿੱਚ ਵਧੀਆ ਤਰੀਕੇ ਨਾਲ ਬਟਰ ਮਿਲ ਸਕੇ। ਤੇ ਹੁਣ ਇਹਨੂੰ 2 ਮਿੰਟ ਹੋਰ ਸੇਕ ਲਵਾਵਾਂਗੇ ਜੀ। ਲਓ ਜੀ, ਸਬਜ਼ੀ ਆਪਣੀ ਪ੍ਰੋਪਰ ਤਰੀਕੇ ਨਾਲ ਪੱਕ ਚੁੱਕੀ ਹੈ ਜੀ। ਤੇ ਹੁਣ ਆਪਾਂ ਐਡ ਕਰਾਂਗੇ ਬਰੀਕ ਕੱਟਿਆ ਹਰਿਆ ਧਨੀਆ ਜੀ। ਧਨੀਏ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਜੀ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ ਜੀ। ਦੇਖੋ, ਐ ਬਹੁਤ ਵਧੀਆ ਤਰੀਕੇ ਨਾਲ ਸਬਜ਼ੀ ਬਣ ਕੇ ਰੈਡੀ ਹੈ ਜੀ। ਸਬਜ਼ੀ ਦੇਖ ਕੇ ਭੁੱਖ ਲਹਿੰਦੀ ਹੈ ਜੀ।
ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਹੈ ਜੀ। ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ ਜੀ। ਦੇਖੋ, ਐ ਸਬਜ਼ੀ ਘੁਲ ਗਈ ਹੈ ਜੀ, ਐ ਪ੍ਰੋਪਰ ਤਰੀਕੇ ਨਾਲ ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।